ਬਹੁਤ ਵੀਰਾਂ ਦੀ ਡਿਮਾਂਡ ਸੀ ਕਿ ਪਿੱਤਲ ਵਾਲਾ ਸੋਫਾ ਲੈ ਕੇ ਆਓ, ਸੋਫਾ ਲੈ ਕੇ ਆਓ। ਬਾਈ ਪਿੱਤਲ ਵਾਲਾ ਸੋਫਾ ਲੈ ਕੇ ਵੀ ਆ ਗਏ ਤੇ ਰਿਸਪੌਂਸ ਵੀ ਆ ਗਿਆ। ਤੇ ਆਹ ਦੇਖੋ, ਕੋਈ ਬਾਈ ਪਿੱਤਲ ਹੀ ਪੱਟ ਕੇ ਲੈ ਗਿਆ। ਬਾਈ ਜੀ, ਪਿੱਤਲ ਕਿੱਧਰ ਗਿਆ?
ਉਹ ਨਹੀਂ ਨਹੀਂ, ਪਿੱਤਲ ਨਹੀਂ ਬਾਈ ਯਾਰ, ਇਹ ਉਹ 'ਚ ਹੀ ਨਵਾਂ ਡਿਜ਼ਾਈਨ ਬਣਾਇਆ ਆਪਾਂ ਬਾਈ, ਹੋਰ ਡਿਜ਼ਾਈਨ ਕੱਢਤਾ ਬਾਈ ਇਹ।
ਅੱਛਾ, ਹੋਰ ਡਿਜ਼ਾਈਨ ਕੱਢਤਾ। ਦੇਖਣ ਨੂੰ ਬਾਈ ਸੇਮ ਆ ਚੀਜ਼।
ਹਾਂ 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 ਬਾਈ, ਸੇਮ ਆ ਬਾਈ, ਡਿਜ਼ਾਈਨ ਚੇਂਜ ਕਰਤਾ ਬਾਈ।
ਅੱਛਾ, ਥੋੜਾ ਡਿਜ਼ਾਈਨ ਚੇਂਜ ਕਰਤਾ।
ਇਹਦੇ ਸਾਈਡ ਤੇ ਆਪਾਂ ਬਾਕਸ ਸਟੈਂਡ ਬਣਾਤਾ ਬਾਈ, ਇਹ ਚ ਕਿਤਾਬਾਂ ਕਤੂਬਾਂ ਰੱਖਣੀਆਂ, ਕੋਈ ਹੋਰ ਸਮਾਨ ਰੱਖਣਾ, ਉਹ ਰੱਖਿਆ ਜਾਂਦਾ ਇਹਦੇ ਵਿੱਚ ਬਾਈ।
ਅੱਛਾ ਅੱਛਾ, ਸਾਈਡ ਤੋਂ ਕਿੱਥੇ ਬਾਈ?
ਇੱਧਰ ਇੱਧਰ ਬਾਈ, ਇੱਥੇ।
ਅੱਛਾ, ਆਹ ਆਹ ਜਗ੍ਹਾ ਆ ਗਈ ਜੀ, ਕਿਸੇ ਵੀਰ ਨੇ ਬਾਕਸ ਵਗੈਰਾ ਰੱਖਣੀ ਆ ਤਾਂ ਇੱਥੇ ਆ ਜੂ।
ਹਾਂ ਹਾਂ ਹਾਂ, ਇੱਥੇ ਰੱਖਿਆ ਜਾਣਗੇ।
ਆਹ ਚੀਜ਼ ਬਾਈ ਸੇਮ ਕਰਤੀ ਹੈ।
ਨਹੀਂ ਬਾਈ, ਪਹਿਲਾਂ ਨਾਲੋਂ ਕਢਾਈ ਵੀ ਕਰਤੀ ਆ ਇਹਦੇ ਸਾਰੀ, ਸੀ ਐਨ ਸੀ ਕਟਿੰਗ ਕਰਤੀ ਬਾਈ, ਸਾਰੀ ਕਢਾਈ ਕਰਤੀ।
ਹਾਂ, ਅੱਛਾ, ਡਿਜ਼ਾਈਨ ਚੇਂਜ ਕਰਤਾ ਹੈ। ਠੀਕ ਹੈ।
ਤੇ ਸੱਤ ਸੀਟਰ ਸੋਫਾ ਬਾਈ, ਪਿਓਰ ਕਾਲੀ ਸ਼ਰਟ ਟਾਹਲੀ ਦੇ ਵਿੱਚ ਆ ਬਾਈ, ਤੇ ਚਾਰ ਸਟੂਲ ਆ, ਗਿਆਰਾਂ ਬੰਦਿਆਂ ਦੀ ਸੀਟਿੰਗ ਪੂਰੀ ਵਧੀਆ ਬਾਈ।
ਹਾਂ, ਚੱਕ ਗਿਆਰਾਂ ਬੰਦਿਆਂ ਦੀ ਸਿਟਿੰਗ ਇਹਦੇ ਵਿੱਚ ਹੋ ਗਈ ਤੇ ਮੈਂ ਕਹਣਾ ਬਾਕਮਾਲ ਚੀਜ਼ ਬਣਾ ਦੀ। ਆਹ ਗੱਦੀ ਕਿਹੜੀ ਲਾਈ ਹੋਈ ਹੈ ਜੀ?
ਗੱਦੀ ਬਾਈ ਐਚ ਆਰ ਫੋਮ ਆ, ਲੈਦਰ ਸਵੈਟ ਦਾ ਕੱਪੜਾ ਲੱਗਿਆ ਬਾਈ।
ਹਾਂ,
ਜਿਹੜਾ ਵੀ ਕਲਰ ਕਸਟਮਰ ਕਹੂਗਾ, ਕਲਰ ਚੋਇਸ, ਡਿਜ਼ਾਈਨ ਚੋਇਸ ਬਹੁਤ ਆ ਬਾਈ, ਜਿਵੇਂ ਕਹੋ ਫੁੱਲ ਗਾਰੰਟੀ ਵਾਲੀ ਚੀਜ਼ ਆ ਬਾਈ, ਫੁੱਲ ਗਾਰੰਟੀ ਵਾਲੀ ਚੀਜ਼ ਆ ਬਾਈ, ਪੂਰੀ ਵਧੀਆ।
ਫੁੱਲ ਗਾਰੰਟੀ ਵਾਲੀ ਚੀਜ਼ ਬਣਾਤੀ ਬਈ, ਫੁੱਲ ਬਟਾ ਫੁੱਲ ਗਾਰੰਟੀ ਵਾਲੀ। ਆ ਵੀ ਲੈਦਰ ਸਾਈਡ ਚ ਆ ਬਈ।
ਹਾਂ, ਲੈਦਰ ਸਵੈਟ ਦੇ ਵਿੱਚ ਬਾਈ, ਪੂਰਾ ਸੌਫਟ ਫਾਈਬਰ ਭਰੀ ਵੀ ਆ ਪੂਰੀ ਵਧੀਆ।
ਠੀਕ ਹੈ, ਇਹ ਕੱਲਾ ਲੈਦਰ ਚ ਬਣੂਗਾ ਬਾਈ, ਹੋਰ ਵੀ ਵੈਰਾਈਟੀ?
ਨਹੀਂ ਨਹੀਂ ਬਾਈ, ਜਿਹੜੇ ਮਰਜ਼ੀ ਕੱਪੜੇ 'ਚ ਬਣਾ ਲਓ, ਜਿਹੜੇ 'ਚ ਮਰਜ਼ੀ।
ਅੱਛਾ, ਜਿਹੜੇ ਮਰਜੀ। ਉਹ ਬਾਈ ਜ਼ਿਆਦਾ ਬੈਸਟ ਆ ਚੀਜ਼ ਬਣ ਗਈ ਫਿਰ।
ਜ਼ਿਆਦਾ ਬੈਸਟ ਇਹ ਆ ਬਾਈ, ਇਹਦੇ ਮੰਨ ਲਓ ਵੀ ਸਾਫ਼ ਸੂਫ ਕਰਨਾ ਸੌਖਾ ਬਾਈ।
ਅੱਛਾ, ਕਈ ਵਾਰ ਕੋਈ ਪੈਨ ਪੁੰਨੇ ਪੈਨਸਲ ਪੁਲਸਲ ਜੀ ਮਾਰਦੇ ਬੱਚਾ, ਗਿੱਲਾ ਕੱਪੜਾ ਮਾਰੋ ਛੇਤੀ ਸਾਫ਼ ਹੋ ਜੂ।
ਹਾਂ, ਗਿੱਲਾ ਕੱਪੜਾ ਮਾਰੋ ਸਾਫ਼।
ਤੇ ਪਿੱਤਲ ਵਾਲਾ ਪੈਕੇਜ ਆ ਪਿਆ, ਪਿੱਤਲ ਵਾਲਾ ਕੱਲਾ ਕੱਲਾ ਮਟੀਰੀਅਲ ਪਿਆ ਬਾਈ ਕੋਲ, ਟਾਹਲੀ ਦੇ ਵਿੱਚ ਲਾਣਾ।
ਹਾਂਜੀ ਬਾਈ।
ਕਿਹੜੀ ਕਿਹੜੀ ਵੈਰਾਈਟੀ ਮਿਲ ਜੂ ਜੀ?
ਬਾਈ ਸਾਰਾ ਕੁਝ ਹੀ ਆਪਣੇ ਕੋਲ, ਬੈੱਡ, ਡਰੈਸਿੰਗ, ਅਲਮੀਰਾ ਕਸਟਮਾਈਜ਼, ਜਿੱਦਾਂ ਕਾਬੜ ਬਣਾਉਣਾ ਟਾਹਲੀ ਦੇ ਵਿੱਚ ਸਾਰਾ ਪਿੱਤਲ 'ਚ ਬਾਈ, ਉਹ ਵੀ ਬਣਾ ਦਾਂਗੇ।
ਠੀਕ ਆ, ਤੇ ਬਾਕੀ ਬਹੁਤ ਸਾਰੇ ਪੈਕੇਜ ਮਿਲ ਜਾਣਗੇ, ਜਾ ਕੇ ਪੇਜ ਦੇ ਉੱਤੇ ਚੈੱਕ ਵੀ ਕਰ ਸਕਦੇ ਹੋ ਤੁਸੀਂ। ਬਾਈ ਜੀ, ਆਉਣਾ ਕਿੱਥੇ ਪਊ ਜੀ?
ਆਉਣਾ ਪਊਗਾ ਬਾਈ ਤਾਰਾ ਫਰਨੀਚਰ ਹਾਊਸ, ਮਾਲ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਤੋਂ ਨਹੀਂ ਵੀ ਆਇਆ ਤਾਂ ਆਨਲਾਈਨ ਆਰਡਰ ਕਰੂ ਬਾਈ, ਤੇ ਆਨਲਾਈਨ ਆਰਡਰ ਵੀ ਆਪਾਂ ਭੇਜ ਦਾਂਗੇ।
ਹਾਂ, ਚੱਕ ਫੁੱਲ ਬਟਾ ਫੁੱਲ ਗਾਰੰਟੀ ਹੈ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ।